ਤੇ ਉਧਰ ਵਿਵਾਦ ਤੋਂ ਬਾਅਦ ਗੰਗ ਨਹਿਰ ਸ਼ਤਾਬਦੀ ਸਮਾਗਮ ਨੂੰ ਰੱਦ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ ਸੀ ਅਤੇ ਬੀਜੇਪੀ ਦੇ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਦੇ ਵੱਲੋਂ ਇਹ ਸਮਾਗਮ ਕਰਵਾਇਆ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਇਸ ਤੇ ਸਵਾਲ ਚੁੱਕ ਦਿੱਤੇ ਗਏ, ਵਿਵਾਦ ਹੋ ਗਿਆ ਤੇ ਇਹ ਸਮਾਗਮ ਰੱਦ ਕਰ ਦਿੱਤਾ ਗਿਆ। ਹਾਲਾਂਕਿ ਇਸ ਸਮਾਗਮ ਦੇ ਵਿੱਚ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਵੀ ਸ਼ਾਮਲ ਹੋਣਾ ਸੀ। congress ਦੇ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਇਹ ਸਮਾਗਮ ਰੱਦ ਕਰ ਦਿੱਤਾ ਗਿਆ। congress ਦੇ ਆਗੂਆਂ ਨੇ ਕਿਹਾ ਕਿ ਬੀਜੇਪੀ ਪੁਰਾਣੇ ਜ਼ਖਮਾਂ ਨੂੰ ਕੁਰੇਦ ਰਹੀ ਹੈ, ਗੈਰ ਸੰਵੇਦਨਸ਼ੀਲ ਅਤੇ ਸਿਆਸੀ ਰੂਪ ਨਾਲ ਭੜਕਾਉਣ ਵਾਲਾ ਇਹ ਕੰਮ ਹੈ, ਇਹ ਪੰਜਾਬ ਦੇ ਦਰਦ ਨੂੰ ਨਹੀਂ ਸਮਝਦੇ। ਸ਼ਤਾਬਦੀ ਮਨਾਉਣਾ ਪੰਜਾਬ ਦਾ ਅਪਮਾਨ ਕਰਨਾ ਹੈ। ਦਰਅਸਲ ਗੰਗ ਨਹਿਰ ਜ਼ਰੀਏ ਪੰਜਾਬ ਦਾ ਪਾਣੀ ਵੰਡਿਆ ਗਿਆ ਸੀ। congress ਨੇ ਕਿਹਾ ਕਿ ਬੀਕਾਨੇਰ ਦੇ ਰਾਜੇ ਗੰਗਾ ਸਿੰਘ ਨੂੰ ਖੁਸ਼ ਕਰਨ ਦੇ ਲਈ ਇਹ ਪਾਣੀ ਦਿੱਤਾ ਗਿਆ ਸੀ ਤੇ ਅੰਗਰੇਜ਼ ਹਕੂਮਤ ਨੇ ਰਾਜੇ ਨੂੰ British Crown ਪ੍ਰਤੀ ਵਫਾਦਾਰੀ ਦੇ ਇਨਾਮ ਦੇ ਤੌਰ ਤੇ ਪੰਜਾਬ ਦਾ ਪਾਣੀ ਦਿੱਤਾ ਸੀ ਤੇ ਬੀਜੇਪੀ ਇਹ ਸ਼ਤਾਬਦੀ ਮਨਾ ਰਹੀ ਹੈ, ਜਿਸ ਤੋਂ ਬਾਅਦ ਬੀਜੇਪੀ ਨੂੰ ਵੀ ਲੱਗਿਆ ਕਿ ਇਹ ਸਹੀ ਨਹੀਂ ਹੈ ਅਤੇ ਸਮਾਗਮ ਰੱਦ ਕਰ ਦਿੱਤਾ ਗਿਆ। ਦੱਸਿਆ ਵੀ ਜਾ ਰਿਹਾ ਹੈ ਕਿ ਕੇਂਦਰੀ ਮੰਤਰੀ ਮੇਘਵਾਲ ਪੰਜਾਬ ਪਹੁੰਚ ਗਏ ਸਨ, ਪਰ ਵਿਵਾਦ ਵਧਣ ਕਰਕੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਵਾਪਸ ਦਿੱਲੀ ਚਲੇ ਗਏ। ਤਾਂ ਇਹ ਗੰਗ ਨਹਿਰ ਹੈ, ਸੌ ਸਾਲਾ ਸ਼ਤਾਬਦੀ ਮਨਾਈ ਜਾਣੀ ਸੀ। ਇਹ ਨਹਿਰ ਰਾਜਸਥਾਨ ਨੂੰ ਜਾਂਦੀ ਹੈ ਅਤੇ ਇਸ ਦਾ ਸ਼ਤਾਬਦੀ ਸਮਾਗਮ ਹੁਸੈਨੀ ਵਾਲੇ 'ਚ ਰੱਖ ਲਿਆ ਗਿਆ ਬੀਜੇਪੀ ਦੇ ਵੱਲੋਂ ਤੇ ਬਕਾਇਦਾ ਤੌਰ ਤੇ ਇਹ ਪੂਰੀ ਰੂਪਰੇਖਾ ਤਿਆਰ ਕਰ ਲਈ ਗਈ। ਅੱਜ ਸਮਾਗਮ ਹੋਣਾ ਸੀ, ਪਰ ਉਸ ਤੋਂ ਪਹਿਲਾਂ congress ਨੇ ਇਸ ਦਾ ਵਿਰੋਧ ਕਰ ਦਿੱਤਾ, ਜਿਸ ਤੋਂ ਬਾਅਦ ਇਹ ਸਮਾਗਮ ਰੱਦ ਕਰ ਦਿੱਤਾ ਗਿਆ।
जुड़ूंगा आपसे कि गंग नहर को लेकर एक कार्यक्रम था पंजाब में और अर्जुन राम मेघवाल को आना था, मगर कार्यक्रम रद्द करना पड़ा। स्थानीय लोगों की नाराजगी, किसान की जो लोग हैं उनकी नाराजगी देखने को मिली।
बिल्कुल, लोग जब ये लोग जाते हैं, लोग इनसे सवाल पूछते हैं तो सवाल जे उसका जवाब देना नहीं चाहते, बात करना नहीं चाहते, तो वो एजिटेशन करते हैं। जब एजिटेशन होता है तो फिर विरोध तो होना तय है, इसीलिए लोग विरोध करते हैं, ये जा नहीं पाते वहां।
सिर्फ बीकानेर।
ਤਾਂ ਬੀਜੇਪੀ ਦੇ ਵੱਲੋਂ ਇਹ ਸਮਾਗਮ ਕਰਵਾਇਆ ਜਾਣਾ ਸੀ, ਕੇਂਦਰੀ ਮੰਤਰੀ ਨੇ ਪਹੁੰਚਣਾ ਸੀ, congress ਨੇ ਵਿਰੋਧ ਕੀਤਾ। ਐਨ ਅਖੀਰਲੇ ਮੌਕੇ ਤੇ ਜਾ ਕੇ ਇਸ ਸਮਾਗਮ ਨੂੰ ਰੱਦ ਕਰ ਦਿੱਤਾ ਗਿਆ। ਗੰਗ ਨਹਿਰ ਉਹੀ ਨਹਿਰ ਹੈ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਪੰਜਾਬ ਦਾ ਪਾਣੀ ਰਾਜਸਥਾਨ ਨੂੰ ਜਾਂਦਾ ਹੈ ਤੇ ਇਸ ਦੀ ਸੌ ਸਾਲਾ ਸ਼ਤਾਬਦੀ ਮਨਾਈ ਜਾਣੀ ਸੀ। ਰਾਣਾ ਗੁਰਮੀਤ ਸਿੰਘ ਸੋਢੀ ਨੇ, ਬੀਜੇਪੀ ਦੇ ਆਗੂ ਨੇ, ਉਹਨਾਂ ਦੇ ਵੱਲੋਂ ਇਹ ਸਮਾਗਮ ਰੱਖਿਆ ਗਿਆ ਸੀ ਤੇ congress ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ। congress ਨੇ ਕਿਹਾ ਕਿ ਪੰਜਾਬ ਦਾ ਅਪਮਾਨ ਕਰਨਾ ਹੈ ਇਸ ਸ਼ਤਾਬਦੀ ਨੂੰ ਮਨਾਉਣਾ, ਕਿਉਂਕਿ ਗੰਗ ਨਹਿਰ ਜ਼ਰੀਏ ਤਾਂ ਪੰਜਾਬ ਦਾ ਪਾਣੀ ਵੰਡਿਆ ਗਿਆ ਸੀ ਤੇ ਬੀਕਾਨੇਰ ਦੇ ਰਾਜੇ ਗੰਗਾ ਸਿੰਘ ਨੂੰ ਖੁਸ਼ ਕਰਨ ਦੇ ਲਈ ਇਹ ਪਾਣੀ ਦਿੱਤਾ ਗਿਆ ਸੀ ਅਤੇ ਇਸੇ ਦੇ ਵਿਰੋਧ ਬਾਅਦ ਹੁਣ ਬੀਜੇਪੀ ਦੇ ਵੱਲੋਂ ਇਸ ਸਮਾਗਮ ਨੂੰ ਰੱਦ ਕਰ ਦਿੱਤਾ ਗਿਆ ਹੈ। ਐਨ ਆਖਰੀ ਮੌਕੇ ਤੇ ਇਸ ਸਮਾਗਮ ਨੂੰ ਰੱਦ ਕੀਤਾ ਗਿਆ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਕੇਂਦਰੀ ਮੰਤਰੀ ਮੇਘਵਾਲ ਤਾਂ ਪੰਜਾਬ ਪਹੁੰਚ ਗਏ ਸਨ, ਪਰ ਵਿਵਾਦ ਵਧਣ ਕਰਕੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹ ਵਾਪਸ ਚਲੇ ਗਏ।
ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਆ, ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੇ ਬਰਾਬਰ ਹੈ। ਸਾਡੇ ਨਾਲ ਜਿਹੜੇ ਧੱਕੇ ਹੋਏ ਆ, ਉਹਨਾਂ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜਿਹੜਾ ਕਾਂਗਰਸੀ ਵਿੰਗ ਹੈ ਬੀਜੇਪੀ ਦਾ, ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰਨ ਲਈ ਪੰਜਾਬ ਨਾਲ ਗਦਾਰੀਆਂ ਕਰਨ ਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਔਰ ਬੜਾ ਕਾਹਲਾ ਹੈ ਕਿ ਜਿੰਨੀਆਂ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਹੈ ਬੀਜੇਪੀ, ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ।